ਹੁਣ Punjab ਦੇ ਇਸ ਸਿਵਲ ਹਸਪਤਾਲ ਦਾ ਆਕਸੀਜਨ ਪਲਾਂਟ ਬੰਦ ਪਿਆ ਹੈ। ਸਿਵਲ ਹਸਪਤਾਲ ਦੇ ਵਿੱਚ ਆਕਸੀਜਨ ਪਲਾਂਟ ਬੰਦ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਜਲੰਧਰ ਤੋਂ ਬਾਅਦ ਹੁਣ ਕਪੂਰਥਲਾ ਸਿਵਲ ਹਸਪਤਾਲ ਵਿੱਚ ਵੀ ਆਕਸੀਜਨ ਪਲਾਂਟ ਬੰਦ ਹੋਣ ਦੀ ਜਾਣਕਾਰੀ ਮਿਲੀ ਹੈ। ਤਾਂ ਜਾਣਕਾਰੀ ਮੁਤਾਬਕ ਹਸਪਤਾਲ ਦੇ ਵਿੱਚ ਸਟਾਫ ਦੀ ਘਾਟ ਕਾਰਨ ਆਕਸੀਜਨ ਪਲਾਂਟ ਨੂੰ ਬੰਦ ਕਰਨਾ ਪਿਆ ਹੈ। ਇਸ ਗੰਭੀਰ ਮਾਮਲੇ ਨੂੰ ਲੈ ਕੇ ਡਾਕਟਰਾਂ ਨੇ ਸਿਹਤ ਵਿਭਾਗ ਤੇ ਸਵਾਲ ਖੜੇ ਕੀਤੇ ਹਨ। ਐਸਐਮਓ ਡਾਕਟਰ ਇੰਦੂ ਬਾਲਾ ਨੇ ਦੱਸਿਆ ਹੈ ਕਿ ਆਕਸੀਜਨ ਪਲਾਂਟ ਚਲਾਉਣ ਲਈ ਕੋਈ ਕਰਮਚਾਰੀ ਮੌਜੂਦ ਨਹੀਂ ਹੈ। ਇਸ ਸਮੱਸਿਆ ਬਾਰੇ ਪਹਿਲਾਂ ਵੀ ਸਿਹਤ ਅਧਿਕਾਰੀ ਨੂੰ ਸ਼ਿਕਾਇਤ ਦਿੱਤੀ ਗਈ ਸੀ, ਪਰ ਫਿਰ ਵੀ ਵਿਭਾਗ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਪਰ ਮੈਨੂੰ ਵਿਸ਼ਵਾਸ ਹੈ ਕਿ ਇਸ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ ਅਤੇ ਹੱਲ ਕੱਢਿਆ ਜਾਵੇਗਾ। ਗੌਰਤਲਬ ਹੈ ਕਿ ਕੁਝ ਦਿਨ ਪਹਿਲਾਂ ਜਲੰਧਰ ਸਿਵਲ ਹਸਪਤਾਲ ਵਿੱਚ ਆਕਸੀਜਨ ਪਲਾਂਟ ਬੰਦ ਹੋਣ ਕਰਕੇ ਟਰਾਮਾ ਸੈਂਟਰ ਦੇ ਵਿੱਚ ਤਿੰਨ ਮਰੀਜ਼ਾਂ ਦੀ ਮੌਤ ਹੋ ਗਈ ਸੀ। ਤਾਂ ਇਸ ਮਾਮਲੇ ਵਿੱਚ ਅਧਿਕਾਰੀਆਂ ਦੀ ਲਾਪਰਵਾਹੀ ਸਾਹਮਣੇ ਆਉਣ ਤੇ ਸਿਹਤ ਵਿਭਾਗ ਨੇ ਤਿੰਨ ਡਾਕਟਰਾਂ ਨੂੰ ਮੁਅੱਤਲ ਤੇ ਇੱਕ ਕਰਮਚਾਰੀ ਨੂੰ ਬਰਖਾਸਤ ਕਰ ਦਿੱਤਾ ਸੀ। ਤਾਂ ਹੁਣ ਇਹ ਜਿਹੜਾ ਮਾਮਲਾ ਇੱਕ ਕਪੂਰਥਲਾ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆਇਆ ਹੈ। ਵਧੇਰੀ ਜਾਣਕਾਰੀ ਦਿੰਦਿਆਂ ਇੰਦੂ ਬਾਲਾ ਹੋਣਾ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਇਹਦੇ ਜਿਹੜਾ ਅਸੀਂ ਇੰਜੀਨੀਅਰ ਤੋਂ ਵਿਜ਼ਿਟ ਕਰਵਾਉਣ ਤੋਂ ਬਾਅਦ ਪਤਾ ਚੱਲਿਆ ਸੀ ਕਿ ਇਹਦੀਆਂ ਕਾਪਰ ਵਾਇਰਸ ਜਿਹੜੀਆਂ ਸਪਲਾਈ ਚੇਨ 'ਚ ਆਉਂਦੀਆਂ ਨੇ, ਉਹ ਚੋਰੀ ਹੋ ਚੁੱਕੀਆਂ ਨੇ। ਉਹਨਾਂ ਨੇ ਸਾਨੂੰ ਇਹਦਾ ਇੱਕ ਐਸਟੀਮੇਟ ਬਣਾ ਕੇ ਦਿੱਤਾ ਸੀ, ਜਿਹੜਾ ਅਸੀਂ ਉੱਪਰ ਭੇਜ ਚੁੱਕੇ ਹਾਂ ਪੀਐਚਐਸਸੀ ਨੂੰ ਆਪਣੇ ਲੈਵਲ ਤੇ ਤੇ ਉਮੀਦ ਕਰ ਰਹੇ ਹਾਂ ਕਿ ਇਹ ਪਲਾਂਟ ਵੱਲ ਸਰਕਾਰ ਦਾ ਕਾਫੀ ਧਿਆਨ ਹੈ ਤੇ ਜਲਦੀ ਠੀਕ ਹੋ ਜਾਵੇਗਾ। ਤੁਸੀਂ ਠੀਕ ਕਹਿ ਰਹੇ ਹੋ ਜੀ, ਪਲਾਂਟ ਜਲਦੀ ਤੋਂ ਜਲਦੀ ਜ਼ਰੂਰ ਚਾਲੂ ਹੋਣਾ ਚਾਹੀਦਾ, ਪਰ ਐਜ਼ ਸੱਚ ਮੈਂ ਤੁਹਾਨੂੰ ਇਨਸ਼ੋਰ ਕਰ ਰਹੀ ਹਾਂ ਵੀ ਸਾਡੇ ਕੋਲ ਸਫੀਸ਼ੀਐਂਟ ਆਕਸੀਜਨ ਸਪਲਾਈ ਹੈ। ਐਮਰਜੈਂਸੀ ਵਾਰਡਸ ਵਿੱਚ ਆਕਸੀਜਨ ਕੰਸਨਟਰੇਟਰ ਪਏ ਹੋਏ ਹੈ ਐਂਡ ਬੜੀ ਪਹਿਲ ਦੇ ਆਧਾਰ ਤੇ ਸਾਡੇ ਵੱਲੋਂ ਸੀਰੀਅਸ ਮਰੀਜ਼ ਨੂੰ ਦੇਖਿਆ ਜਾਂਦਾ ਹੈ। ਜਿਹਨੂੰ ਆਕਸੀਜਨ ਦੀ ਲੋੜ ਹੁੰਦੀ ਹੈ, ਉਹਨੂੰ ਨਾਲ ਹੀ ਲਗਾ ਦਿੱਤੀ ਜਾਂਦੀ ਹੈ। ਮੈਂ ਤੁਹਾਨੂੰ ਦੱਸਿਆ ਨਾ ਕਿ ਇਹਦੀਆਂ ਵਾਇਰਿੰਗ, ਕਿਉਂਕਿ ਆਪਰੇਟਰਸ ਨਹੀਂ ਹੈ, ਕੁਝ ਨਹੀਂ ਹੈ ਸਾਡੇ ਕੋਲ, ਸਟਾਫ ਦੀ ਵੀ ਬੜੀ ਕਮੀ ਹੈ ਤੇ ਇਹਦੀਆਂ ਜਿਹੜੀ ਵਾਇਰਿੰਗ ਸਾਰੀ ਚੋਰੀ ਹੈ। ਮੇਰੇ ਤੋਂ ਆਉਣ ਤੋਂ ਪਹਿਲਾਂ ਵੀ ਲਿਖ ਕੇ ਦੇ ਚੁੱਕੇ ਹਾਂ ਇਹਦੇ ਬਾਰੇ। ਹਾਂਜੀ, ਹੈਲਥ ਮਿਨਿਸਟਰ ਸਾਹਿਬ ਸਭ ਜਾਣਦੇ ਨੇ ਐਂਡ ਉਹਨਾਂ ਦੇ ਹੀ ਦਿਸ਼ਾ ਨਿਰਦੇਸ਼ਾਂ ਦੇ ਹਿਸਾਬ ਨਾਲ ਅਸੀਂ ਪੁਰਾਣੀ ਇਮਾਰਤ ਚੋਂ ਆਪਣੀ ਐਮਰਜੈਂਸੀ ਬਦਲ ਕੇ ਆਈਸੀਯੂ ਦੀ ਨਵੀਂ ਇਮਾਰਤ 'ਚ ਸ਼ਿਫਟ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਕਿ ਇਹ ਇਮਾਰਤ ਪਈ ਪਈ ਖਰਾਬ ਹੋ ਰਹੀ ਹੈ ਤੇ ਲੋਕਾਂ ਨੂੰ ਚੰਗੀ ਸਹੂਲਤ ਵਾਸਤੇ ਚੰਗੀ ਜਗ੍ਹਾ ਤੇ ਆਉਣਾ ਚਾਹੀਦਾ ਹੈ। ਹਸਪਤਾਲ 'ਚ ਜੇ ਇੱਕ ਚੰਗੀ ਬਿਲਡਿੰਗ ਮੌਜੂਦ ਹੈ ਤੇ ਪੁਰਾਣੀ ਬਿਲਡਿੰਗ ਵਿੱਚ ਮਰੀਜ਼ ਇਲਾਜ ਲਈ ਕਿਉਂ ਬੈਠਣ? ਉਹਨਾਂ ਦੇ ਵਿਜ਼ਿਟ ਤੋਂ ਬਾਅਦ ਹੀ ਅਸੀਂ ਐਮਰਜੈਂਸੀ ਸ਼ਿਫਟ ਕੀਤੀ। ਹਾਂਜੀ, ਪੂਰੀ ਉਮੀਦ ਹੈ ਜੀ, ਸਰਕਾਰ ਇਹਦੇ ਵਾਸਤੇ ਬਹੁਤ ਖਾਸ ਧਿਆਨ ਦੇ ਰਹੀ ਹੈ।
ਹੁਣ Punjab ਦੇ ਇਸ ਸਿਵਲ ਹਸਪਤਾਲ ਦਾ ਆਕਸੀਜਨ ਪਲਾਂਟ ਬੰਦ ਪਿਆ ਹੈ। ਸਿਵਲ ਹਸਪਤਾਲ ਦੇ ਵਿੱਚ ਆਕਸੀਜਨ ਪਲਾਂਟ ਬੰਦ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਜਲੰਧਰ ਤੋਂ ਬਾਅਦ ਹੁਣ ਕਪੂਰਥਲਾ ਸਿਵਲ ਹਸਪਤਾਲ ਵਿੱਚ ਵੀ ਆਕਸੀਜਨ ਪਲਾਂਟ ਬੰਦ ਹੋਣ ਦੀ ਜਾਣਕਾਰੀ ਮਿਲੀ ਹੈ। ਤਾਂ ਜਾਣਕਾਰੀ ਮੁਤਾਬਕ ਹਸਪਤਾਲ ਦੇ ਵਿੱਚ ਸਟਾਫ ਦੀ ਘਾਟ ਕਾਰਨ ਆਕਸੀਜਨ ਪਲਾਂਟ ਨੂੰ ਬੰਦ ਕਰਨਾ ਪਿਆ ਹੈ। ਇਸ ਗੰਭੀਰ ਮਾਮਲੇ ਨੂੰ ਲੈ ਕੇ ਡਾਕਟਰਾਂ ਨੇ ਸਿਹਤ ਵਿਭਾਗ ਤੇ ਸਵਾਲ ਖੜੇ ਕੀਤੇ ਹਨ। ਐਸਐਮਓ ਡਾਕਟਰ ਇੰਦੂ ਬਾਲਾ ਨੇ ਦੱਸਿਆ ਹੈ ਕਿ ਆਕਸੀਜਨ ਪਲਾਂਟ ਚਲਾਉਣ ਲਈ ਕੋਈ ਕਰਮਚਾਰੀ ਮੌਜੂਦ ਨਹੀਂ ਹੈ। ਇਸ ਸਮੱਸਿਆ ਬਾਰੇ ਪਹਿਲਾਂ ਵੀ ਸਿਹਤ ਅਧਿਕਾਰੀ ਨੂੰ ਸ਼ਿਕਾਇਤ ਦਿੱਤੀ ਗਈ ਸੀ, ਪਰ ਫਿਰ ਵੀ ਵਿਭਾਗ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਪਰ ਮੈਨੂੰ ਵਿਸ਼ਵਾਸ ਹੈ ਕਿ ਇਸ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ ਅਤੇ ਹੱਲ ਕੱਢਿਆ ਜਾਵੇਗਾ। ਗੌਰਤਲਬ ਹੈ ਕਿ ਕੁਝ ਦਿਨ ਪਹਿਲਾਂ ਜਲੰਧਰ ਸਿਵਲ ਹਸਪਤਾਲ ਵਿੱਚ ਆਕਸੀਜਨ ਪਲਾਂਟ ਬੰਦ ਹੋਣ ਕਰਕੇ ਟਰਾਮਾ ਸੈਂਟਰ ਦੇ ਵਿੱਚ ਤਿੰਨ ਮਰੀਜ਼ਾਂ ਦੀ ਮੌਤ ਹੋ ਗਈ ਸੀ। ਤਾਂ ਇਸ ਮਾਮਲੇ ਵਿੱਚ ਅਧਿਕਾਰੀਆਂ ਦੀ ਲਾਪਰਵਾਹੀ ਸਾਹਮਣੇ ਆਉਣ ਤੇ ਸਿਹਤ ਵਿਭਾਗ ਨੇ ਤਿੰਨ ਡਾਕਟਰਾਂ ਨੂੰ ਮੁਅੱਤਲ ਤੇ ਇੱਕ ਕਰਮਚਾਰੀ ਨੂੰ ਬਰਖਾਸਤ ਕਰ ਦਿੱਤਾ ਸੀ। ਤਾਂ ਹੁਣ ਇਹ ਜਿਹੜਾ ਮਾਮਲਾ ਇੱਕ ਕਪੂਰਥਲਾ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆਇਆ ਹੈ। ਵਧੇਰੀ ਜਾਣਕਾਰੀ ਦਿੰਦਿਆਂ ਇੰਦੂ ਬਾਲਾ ਹੁਣਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਇਹਦੇ ਅਹ, ਜਿਹੜਾ ਅਸੀਂ ਇੰਜੀਨੀਅਰ ਤੋਂ ਵਿਜ਼ਿਟ ਕਰਵਾਉਣ ਤੋਂ ਬਾਅਦ ਪਤਾ ਚੱਲਿਆ ਸੀ ਕਿ ਇਹਦੀਆਂ ਕਾਪਰ ਵਾਇਰਸ ਜਿਹੜੀਆਂ ਸਪਲਾਈ ਚੇਨ 'ਚ ਆਉਂਦੀਆਂ ਨੇ, ਉਹ ਚੋਰੀ ਹੋ ਚੁੱਕੀਆਂ ਨੇ। ਉਹਨਾਂ ਨੇ ਸਾਨੂੰ ਇਹਦਾ ਇੱਕ ਐਸਟੀਮੇਟ ਬਣਾ ਕੇ ਦਿੱਤਾ ਸੀ, ਜਿਹੜਾ ਅਸੀਂ ਉੱਪਰ ਭੇਜ ਚੁੱਕੇ ਹਾਂ ਪੀਐਚਐਸਸੀ ਨੂੰ ਆਪਣੇ ਲੈਵਲ ਤੇ ਤੇ ਉਮੀਦ ਕਰ ਰਹੇ ਹਾਂ ਕਿ ਇਹ ਪਲਾਂਟ ਵੱਲ ਸਰਕਾਰ ਦਾ ਕਾਫੀ ਧਿਆਨ ਹੈ ਤੇ ਜਲਦੀ ਠੀਕ ਹੋ ਜਾਵੇਗਾ। ਤੁਸੀਂ ਠੀਕ ਕਹਿ ਰਹੇ ਹੋ ਜੀ, ਪਲਾਂਟ ਜਲਦੀ ਤੋਂ ਜਲਦੀ ਜ਼ਰੂਰ ਚਾਲੂ ਹੋਣਾ ਚਾਹੀਦਾ, ਪਰ ਐਜ਼ ਸੱਚ ਮੈਂ ਤੁਹਾਨੂੰ ਇਨਸ਼ੋਰ ਕਰ ਰਹੀ ਹਾਂ ਵੀ ਸਾਡੇ ਕੋਲ ਸਫੀਸ਼ੀਐਂਟ ਆਕਸੀਜਨ ਸਪਲਾਈ ਹੈ। ਐਮਰਜੈਂਸੀ ਵਾਰਡਸ ਵਿੱਚ ਆਕਸੀਜਨ ਕੰਸਨਟਰੇਟਰ ਪਏ ਹੋਏ ਹੈ ਐਂਡ ਬੜੀ ਪਹਿਲ ਦੇ ਆਧਾਰ ਤੇ ਸਾਡੇ ਵੱਲੋਂ ਸੀਰੀਅਸ ਮਰੀਜ਼ ਨੂੰ ਦੇਖਿਆ ਜਾਂਦਾ ਹੈ। ਜਿਹਨੂੰ ਆਕਸੀਜਨ ਦੀ ਲੋੜ ਹੁੰਦੀ ਹੈ, ਉਹਨੂੰ ਨਾਲ ਹੀ ਲਗਾ ਦਿੱਤੀ ਜਾਂਦੀ ਹੈ। ਮੈਂ ਤੁਹਾਨੂੰ ਦੱਸਿਆ ਨਾ ਕਿ ਇਹਦੀਆਂ ਵਾਇਰਿੰਗ, ਕਿਉਂਕਿ ਆਪਰੇਟਰਸ ਨਹੀਂ ਹੈ, ਕੁਛ ਨਹੀਂ ਹੈ ਸਾਡੇ ਕੋਲ, ਸਟਾਫ ਦੀ ਵੀ ਬੜੀ ਅ, ਕਮੀ ਹੈ ਤੇ ਇਹਦੀਆਂ ਜਿਹੜੀ ਵਾਇਰਿੰਗ ਸਾਰੀ ਚੋਰੀ ਹੈ। ਮੇਰੇ ਤੋਂ ਆਉਣ ਤੋਂ ਪਹਿਲਾਂ ਵੀ ਲਿਖ ਕੇ ਦੇ ਚੁੱਕੇ ਹਾਂ ਇਹਦੇ ਬਾਰੇ। ਅ, ਹਾਂਜੀ, ਹੈਲਥ ਮਿਨਿਸਟਰ ਸਾਹਿਬ ਸਭ ਜਾਣਦੇ ਨੇ ਐਂਡ ਉਹਨਾਂ ਦੇ ਹੀ ਦਿਸ਼ਾ ਨਿਰਦੇਸ਼ਾਂ ਦੇ ਹਿਸਾਬ ਨਾਲ ਅਸੀਂ ਪੁਰਾਣੀ ਇਮਾਰਤ ਚੋਂ ਆਪਣੀ ਐਮਰਜੈਂਸੀ ਬਦਲ ਕੇ ਆਈਸੀਯੂ ਦੀ ਨਵੀਂ ਇਮਾਰਤ 'ਚ ਸ਼ਿਫਟ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਕਿ ਇਹ ਇਮਾਰਤ ਪਈ ਪਈ ਖਰਾਬ ਹੋ ਰਹੀ ਹੈ ਤੇ ਲੋਕਾਂ ਨੂੰ ਚੰਗੀ ਸਹੂਲਤ ਵਾਸਤੇ ਚੰਗੀ ਜਗ੍ਹਾ ਤੇ ਆਉਣਾ ਚਾਹੀਦਾ ਹੈ। ਹਸਪਤਾਲ 'ਚ ਜੇ ਇੱਕ ਚੰਗੀ ਬਿਲਡਿੰਗ ਮੌਜੂਦ ਹੈ ਤੇ ਪੁਰਾਣੀ ਬਿਲਡਿੰਗ ਵਿੱਚ ਮਰੀਜ਼ ਇਲਾਜ ਲਈ ਕਿਉਂ ਬੈਠਣ? ਉਹਨਾਂ ਦੇ ਵਿਜ਼ਿਟ ਤੋਂ ਬਾਅਦ ਹੀ ਅਸੀਂ ਐਮਰਜੈਂਸੀ ਸ਼ਿਫਟ ਕੀਤੀ ਸੀ। ਹਾਂਜੀ, ਪੂਰੀ ਉਮੀਦ ਹੈ ਜੀ, ਸਰਕਾਰ ਇਹਦੇ ਵਾਸਤੇ ਬਹੁਤ ਖਾਸ ਧਿਆਨ ਦੇ ਰਹੀ ਹੈ।